ਇਹ ਉਹ ਹੋ ਗਿਆ।
ਉਹਦੇ ਪੈਸੇ ਵੱਲ ਦੇਖੀ ਐ ਨੇ ਖੜੇ ਨੇ।
ਜੀਤੀ ਵੀ ਉਹਨੂੰ ਪਰੇ ਖੜਾ, ਜੀਤੀ ਨੂੰ ਪਤਾ ਹੀ ਨਾ।
ਆਂਟੀ, ਉਹ ਤਾਂ ਛੱਡਦੀ ਤੇ ਹੁੰਦੇ ਨਹੀਂ ਝੋਲਾ, ਉਹ ਆਪਣੇ ਸਾਹਮਣੇ।
ਖਹਿੜਾ ਨਹੀਂ ਛੱਡਿਆ।
ਹਾਂ।
ਹੱਥ ਉੱਤੇ ਹੀ ਹੁੰਦਾ ਵਾ। ਉਹਦੇ ਮੂੰਹ ਉੱਧਰ ਨੂੰ ਕਰ ਲਿਆ ਨਾ ਉਹਨਾਂ ਅਗਲੇ ਨੇ।
ਇਹ ਭੱਜਦੇ ਸਪੀਡ ਨਾਲ ਆ।
ਵੇਖੀ, ਦੇਖਦਾ ਵਾ, ਦੇਖਦਾ ਵਾ। ਉਹ ਵੇਖ, ਉੱਧਰ ਵੀ ਦੇਖਿਆ ਹੁੰਦਾ ਵਾ।
ਭਈਆ ਲੱਗਦਾ। ਹਨਾ?
ਹੈਗੀ ਉਹੀ ਹੈ।
ਹੈ ਭਈਏ ਆ।
ਉਹ ਕੋਲ ਪਤਾ ਨਹੀਂ ਉਹਨੇ ਕੀ ਫੜਿਆ, ਕਾਕੂ, ਉਹ ਦੇਖ, ਉਹ ਕੀ ਫੜਿਆ।
ਉਹ ਉਦਾਂ ਹੀ ਲਿਫਾਫੇ ਜਿਹੇ ਫੜਿਆ।
ਇਹ ਆਹ।
ਉਹ ਫੜ ਲਿਆ ਉਹਨੇ।
ਉਹ ਚੱਕ ਲਿਆ, ਉਹ ਲੈ ਗਿਆ।
ਹਾਂ।
ਵੱਡੀ ਸਕਰੀਨ ਕਰੋ ਭਾਈ, ਵੱਡੀਆਂ।
ਭਾਜੀ, ਮੇਰੇ ਮਦਰ ਬੈਠੇ ਸੀ ਦੁਕਾਨ ਤੇ, ਤੇ 11 ਵੱਜ ਕੇ 30 ਮਿੰਟ ਤੇ ਸਾਡੇ ਚੋਰੀ ਹੋਈ ਹੈ।
ਕਿੱਦਾਂ ਦੀ ਗੱਲ ਹੈ?
ਇਹ 12 ਤਰੀਕ ਦੀ ਭਾਜੀ ਗੱਲ ਹੈ ਜੀ।
ਅੱਛਾ, ਕਿੰਨੇ ਬੰਦੇ ਸੀ?
ਇਹ ਭਾਜੀ ਤਿੰਨ ਜਣੇ ਸੀ। ਇੱਕ ਮਤਲਬ ਕਿ ਰਾਜਸਥਾਨੀ ਭਾਜੀ ਲੱਗਦੇ ਸੀ ਤੇ ਦੋਨਾਂ ਦੀ ਉਮਰ ਹੈਗੀ ਸੀ ਕੋਈ 35, 30 ਤੋਂ 35 ਸਾਲ। ਤੇ ਜਿਹੜਾ ਇੱਕ ਛੋਟਾ ਮੁੰਡਾ ਸੀ, ਉਹਨੇ ਭਾਜੀ ਮਤਲਬ ਲਿਫਾਫੇ ਵਾਲਾ, ਮਤਲਬ ਪੈਸੇ ਵਾਲਾ ਬੈਗ ਚੁੱਕਿਆ, ਲਿਫਾਫਾ ਚੁੱਕਿਆ। ਹਾਂਜੀ।
ਕਿੰਨੇ ਕੁ ਲੱਖ, ਕਿੰਨੇ ਕੁ ਪੈਸੇ ਜਿਹੜੇ ਚੋਰੀ?
ਭਾਜੀ, ਕੋਈ 1.5 ਤੋਂ 2 ਲੱਖ ਰੁਪਇਆ ਸੀ ਭਾਜੀ। ਕੈਸ਼ ਸਾਰਾ ਜਮ੍ਹਾਂ ਕਰਾਉਣਾ ਸੀ ਬੈਂਕ ਦੇ ਵਿੱਚ ਤੇ ਮੈਂ ਸ਼ਮਸ਼ਾਨ ਘਾਟ ਗਿਆ ਸੀ ਭਾਜੀ, ਉੱਥੇ ਡੈਥ ਹੋਈ ਸੀ ਕਿਸੇ ਦੀ ਤੇ ਉਸ ਤੋਂ ਬਾਅਦ ਭਾਜੀ ਆਹ ਵਾਕਾ ਹੋ ਗਿਆ ਭਾਜੀ।
ਦੁਕਾਨ ਤੇ ਕੌਣ?
ਮੇਰੇ ਮਦਰ ਸੀ, ਨਾਲ ਇੱਕ ਮੁੰਡਾ ਸੀ ਭਾਜੀ।
ਠੀਕ। ਜਿਹੜੇ ਬੰਦੇ ਤੁਸੀਂ ਸੀਸੀਟੀਵੀ ਕੈਮਰੇ 'ਚ ਦੇਖ ਕੇ ਆਏ ਪਛਾਣ 'ਚ?
ਭਾਜੀ, ਪਹਿਚਾਣ ਚ ਨਹੀਂ ਆ ਰਹੇ ਮਤਲਬ।
ਪ੍ਰਸ਼ਾਸਨ ਤੇ ਕੀ ਦਿੱਤਾ?
ਪ੍ਰਸ਼ਾਸਨ ਅੱਗੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਇਨਸਾਫ ਮਿਲੇ ਬਸ ਭਾਜੀ, ਕਿ ਚਲੋ ਸਾਡੇ ਦਾ ਨੁਕਸਾਨ ਹੋ ਗਿਆ, ਚਲੋ ਹੋਰ ਕਿਸੇ ਦਾ ਨੁਕਸਾਨ ਨਾ ਹੋਵੇ ਭਾਜੀ।
ਕਿੱਦਾਂ ਦੀ ਕਾਰਵਾਈ ਕੀਤੀ ਜਾਂਦੀ ਕੀਤੀ ਜਾ ਰਹੀ ਹੈ?
ਭਾਜੀ, ਪ੍ਰਸ਼ਾਸਨ ਸਾਨੂੰ ਪੂਰਾ ਮਤਲਬ ਸਹਿਯੋਗ ਦੇ ਰਿਹਾ ਭਾਜੀ। ਸਾਡੇ ਸਾਰੇ ਨਾਲ ਪੈਲਸ ਦੇ ਵੀ ਕੈਮਰੇ ਚੈੱਕ ਕੀਤੇ ਆ, ਆਮ ਜਿੰਨੀਆਂ ਦੁਕਾਨਾਂ ਦੇ ਕੈਮਰੇ ਲੱਗੇ ਸਾਰਿਆਂ ਦੇ ਹੀ ਚੈੱਕ ਕਰਵਾ ਰਹੇ ਆ।
ਜੀ।
ASI ਜਿਹੜੇ ਬਲਜਿੰਦਰ ਸਿੰਘ ਜੀ ਹੈਗੇ ਆ, ਪੂਰਾ ਮਤਲਬ ਉਹਨਾਂ ਨੇ ਸਹਿਯੋਗ ਦਿੱਤਾ। ਸਵੇਰ ਦੇ 7:30 ਵਜੇ ਸਾਡੇ ਕੋਲ ਦੁਕਾਨ ਤੇ ਅੱਜ ਆ ਗਏ ਆ ਭਾਜੀ।
ਤੇ ਅਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸਾਰੇ ਕੈਮਰੇ ਮਤਲਬ ਚੈੱਕ ਕਰਦੇ ਪਏ ਆ। ਇਹ ਚੋਰ ਆਏ ਜਿਹੜੇ ਸੁਭਾਨਪੁਰ ਰੋਡ ਵੱਲ ਤੋਂ, ਮਤਲਬ ਸੁਭਾਨਪੁਰ ਵੱਲੋਂ ਆਏ ਮਤਲਬ।
ਇਹ ਤੁਸੀਂ ਸੀਸੀਟੀਵੀ ਕੈਮਰੇ 'ਚ ਵੇਖਿਆ?
ਹਾਂਜੀ, ਸਾਡੀ ਦੁਕਾਨ ਤੇ ਕੈਮਰਾ ਲੱਗਾ ਤੇ ਭਾਜੀ ਪਤਾ ਲੱਗਾ ਕਿ ਇਹ ਸੁਭਾਨਪੁਰ ਵੱਲੋਂ ਆਏ ਆ ਭਾਜੀ।
ਠੀਕ।
ਹਾਂਜੀ।
ਇੰਚਾਰਜ ਨਡਾਲਾ ਬਲਜਿੰਦਰ ਸਿੰਘ ਏਐਸਆਈ ਜੀ। ਸਾਨੂੰ ਕੱਲ ਇਨਫੋਰਮੇਸ਼ਨ ਮਿਲੀ ਸੀ ਜੀ, ਆ ਪ੍ਰਿੰਸ ਅਰੋੜਾ ਜੀ ਨੇ, ਇਹਨਾਂ ਦੀ ਹੈਗੀ ਆ ਕੋਲਡ ਡਰਿੰਕ ਦੀ ਸ਼ਾਪ ਤੇ ਤੇ ਇਹਨਾਂ ਦੀ ਸ਼ਾਪ ਤੋਂ ਦੋ ਨੌਜਵਾਨ ਆ ਤੇ ਇੱਕ ਜਵਾਕ ਆ ਜੀ 12 ਕੁ ਸਾਲ ਦਾ। ਉਹ ਆਏ ਆ ਤੇ ਮਾਤਾ ਜੀ ਬੈਠੇ ਸੀਗੇ ਬਾਹਰ, ਉਹ ਜਿੱਦਾਂ ਗੱਤੇ ਵਾਲੀ ਪੇਟੀ ਆ, ਉਹ 'ਚ ਕੋਈ ਉਹਨਾਂ ਦੇ ਪੈਸੇ ਸੀਗੇ ਦਾ 1.5-2 ਲੱਖ ਦੇ ਕਰੀਬ। ਉਹ ਚੱਕ ਕੇ ਤੇ ਜੀ ਰਫੂ ਚੱਕਰ ਹੋ ਗਏ।
ਕਿੰਨੇ ਕੁ ਵਜੇ ਦੀ ਗੱਲ ਹੈ, ਕਿੱਦਾਂ ਦੀ ਗੱਲ ਹੈ?
ਇਹ ਸਰ ਕੱਲ ਦੀ ਗੱਲ ਹੈ ਜੀ, 12 ਤਰੀਕ ਦੀ ਤੇ 11:40 ਦੀ ਕਹਿ ਰਹੇ ਆ।
ਹੁਣ ਤੁਹਾਡੇ ਵੱਲੋਂ ਕਿੱਦਾਂ ਦੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਕਿੱਦਾਂ?
ਹਾਂਜੀ, ਅਸੀਂ ਕੱਲ ਦੇ ਕੈਮਰੇ ਚੈੱਕ ਕਰ ਰਹੇ ਹਾਂ ਜੀ ਤੇ ਆਸ ਹੈ ਕਿ ਛੇਤੀ ਮਸਲਾ ਹੱਲ ਹੋ ਜੀ ਜੀ ਜੀ।
ਫੜੇ ਜਾਣ।